ਆ ਇਹ ਕਹਿੰਦੇ ਸੋਲਾਂ ਮਲਾ ਗੁਰਲਾਲ ਨੀਟੂ ਕਹਿੰਦੇ ਟਰੱਕ ਭਰ ਭਰ ਕੇ ਕੈਨੇਡਾ ਲੈ ਗਿਆ ਮਾਝੇ ਵਿੱਚੋਂ। ਆ ਮੁੰਡਾ ਕਹਿੰਦੇ ਗੱਭਰੂ, ਓਏ ਕੋਠੇ ਕੋਠੇ ਜਿੱਡੇ, ਓਏ ਸਾਨ ਭੜਪੇ, ਓਏ ਸਾਨ ਭੜਪੇ, ਓਏ ਸਾਨ ਭੜਪੇ, ਓਏ ਸਾਨ ਭੜਪੇ। ਓਏ ਲੱਦੂ ਵਾਲਿਓ, ਨਜ਼ਾਰਾ ਆਇਆ ਤੇ ਇੱਕ ਵਾਰੀ ਤਾੜੀ ਮਾਰੋ ਮੇਰੇ ਮਿੱਤਰੋ ਖੁੱਲ ਕੇ।
ਜੱਟ ਵਿੱਚ ਇੱਕ ਜੱਟ ਹੋਰ ਵਸਦਾ, ਬਾਹਰ ਆ ਗਿਆ ਤੇ ਪਾ ਦੂੰਗਾ ਖਲਾਰੇ।
ਕਰਦੇ ਹੁੰਦੇ ਆ।
ਡੱਕ ਕੇ, ਡੱਕ ਕੇ ਦਿਖਾ ਕੀੜੀ ਵਾਲਾ ਏ। ਆਓ ਬੱਲੇ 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 ਬੱਲੇ, ਆਓ ਘਾਂਗੇ ਵਾਲਾ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਕੀੜੀ ਫਗਾਨਾ ਵਾਲਾ ਸਾਬਾ। ਉਹ ਵੱਡੇ ਮੱਲਾਂ ਦੀ ਟੱਕਰ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਮਰ ਕੇ।
ਆ ਚੱਕ, ਆ ਚੱਕ, ਆ ਚੱਕ। ਆ ਜਦੋਂ ਵੀਰੋ ਖੇਡ ਮੈਦਾਨ ਦੇ ਵਿੱਚ ਮੁਕਾਬਲਾ, ਓਏ ਆ ਸੁਪਨਿਆਂ ਚ ਆਉਂਦਾ, ਇਹ ਸੁੱਤੇ ਜਗਾਉਂਦਾ, ਇਹ ਜੱਟ ਖੁੱਤੀ ਪਾਉਂਦਾ। ਓਏ ਅਰਸ਼ਾ ਲੋਹਗੜੀਆ, ਓਏ ਖਹਿੜਾ ਛਡਾਉਣਾ ਔਖਾ, ਖਹਿੜਾ ਛਡਾਉਣਾ ਔਖਾ, ਭੱਜ ਭੱਜ।